श्री कंगना रनौत जी।
धन्यवाद अध्यक्ष महोदय जी। धन्यवाद अध्यक्ष महोदय जी।
ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦਾ ਜੀ?
ਅ, ਮੇਰਾ ਨਾਮ ਰਘਬੀਰ ਸਿੰਘ ਬੈਣੀਵਾਲ ਹੈ ਸਰ। ਅਸੀਂ ਅੱਜ ਮਹਿੰਦਰ ਕੌਰ ਵਰਸਸ ਕੰਗਣਾ ਰਣੌਤ ਕੰਪਲੇਂਟ ਦੇ ਵਿੱਚ ਪੇਸ਼ ਹੋਏ ਸੀ। ਅੱਜ ਕੋਰਟ ਦੇ ਵਿੱਚ ਅ, ਕੰਗਣਾ ਰਣੌਤ ਦੇ ਵਕੀਲ ਸਾਹਿਬ ਨੇ ਉਹਦੀ ਹਾਜ਼ਰੀ ਮਾਫੀ ਦੀ ਅਰਜ਼ੀ ਲਾਈ ਹੈ ਤੇ ਇੱਕ ਜਿਹੜੀ ਉਹਨਾਂ ਨੇ ਐਪਲੀਕੇਸ਼ਨ ਲਾਈ ਸੀ ਪਰਮਾਨੈਂਟ ਐਗਜ਼ੈਂਪਸ਼ਨ ਦੀ, ਹਾਜ਼ਰੀ ਮਾਫੀ ਤੋਂ ਪੱਕੀ ਛੋਟ ਦੀ, ਉਹਦਾ ਅਸੀਂ ਅੱਜ ਕੋਰਟ ਦੇ ਵਿੱਚ ਰਿਪਲਾਈ ਫਾਈਲ ਕੀਤਾ ਹੈ। ਅ, ਤੇ ਉਹਨਾਂ ਨੇ ਜਿਹੜੇ ਕੰਗਣਾ ਦੇ ਵਕੀਲ ਸਾਹਿਬ ਹੈ, ਉਹਨਾਂ ਨੇ ਉਹ ਜਿਹੜਾ ਸਾਡਾ ਰਿਪਲਾਈ ਹੈ ਉਹਦਾ ਰੀਜੁਆਇੰਡਰ ਦੇਣ ਦੀ ਕੋਰਟ ਨੂੰ ਰਿਕੁਐਸਟ ਕੀਤੀ ਹੈ ਤੇ ਉਹ ਨੈਕਸਟ ਡੇਟ ਤੇ ਉਹਦਾ ਰੀਜੁਆਇੰਡਰ ਦੇਣਗੇ। ਤੇ ਕੋਰਟ ਨੇ ਅੱਜ ਚਾਰਜ ਫਰੇਮ ਕੀਤੇ ਆ ਚਾਰ ਸੌ ਨੜਿੰਨਵੇਂ ਤੇ ਪੰਜ ਸੌ ਆਈਪੀਸੀ ਦਾ ਚਾਰਜ ਲਾ ਕੇ ਉਹਨਾਂ ਤੇ, ਤੇ ਜਿਹੜਾ ਸਾਡਾ ਕੰਪਲੇਂਟ ਹੈ ਇਹਨੂੰ ਅੱਗੇ ਗਵਾਹੀਆਂ ਤੇ ਨੋਟਿਸ ਇਸ਼ੂ ਕਰਤਾ, ਨੋਟਿਸ ਆਫ ਐਕਵੀਜ਼ੀਸ਼ਨ ਕਹਿੰਦੇ ਇਹਨੂੰ, ਤੇ ਅੱਗੇ ਇਹਦੇ ਚ ਕੇਸ ਹੈ ਜਿਹੜਾ ਸਾਡਾ ਇਹ ਕੰਪਲੇਂਟ ਹੈ ਇਹ ਐਵੀਡੈਂਸ ਤੇ ਰੱਖਿਆ ਹੈਗਾ।
ਫੰਕਸ਼ਨਲ ਲੰਬੀ ਹੈ ਇਸ ਬਾਰੇ ਕੰਗਣਾ
ਅ, ਉਹਨਾਂ ਨੇ ਜਿਹੜੀ ਐਪਲੀਕੇਸ਼ਨ ਲਾਈ ਸੀ ਜੀ ਅਪੀਅਰੈਂਸ ਤੋਂ ਛੋਟ ਵਾਸਤੇ, ਉਹਦਾ ਅਸੀਂ ਰਿਪਲਾਈ ਦਿੱਤਾ ਸੀ। ਉਹਦੇ ਵਿੱਚ ਉਹਨਾਂ ਦੇ ਵਕੀਲ ਸਾਹਿਬ ਪੇਸ਼ ਹੋਏ ਸੀ ਅੱਜ। ਉਹਨਾਂ ਨੇ ਜਿਹੜਾ ਸਾਡਾ ਰਿਪਲਾਈ ਹੈ ਉਹਦਾ ਅੱਗੇ ਰੀਜੁਆਇੰਡਰ ਫਾਈਲ ਕਰਨਾ ਹੈ, ਯਾਨੀ ਸਾਡੇ ਜਵਾਬ ਦਾ ਜਵਾਬ ਦੇਣਾ ਉਹਨਾਂ ਨੇ ਕੋਰਟ ਦੇ ਵਿੱਚ। ਉਹ ਨੈਕਸਟ ਡੇਟ ਤੇ ਦੋ ਬਾਰਾਂ ਤਰੀਕ ਰੱਖੀ ਹੈ ਜੱਜ ਸਾਹਿਬ ਨੇ, ਉਹਨਾਂ ਨੇ ਜਵਾਬ ਦੇਣਾ ਹੈਗਾ ਤੇ ਅਸੀਂ ਗਵਾਹ ਪੇਸ਼ ਕਰਨੇ ਨੇ ਆਪਦੇ।
ਰੀਜਨ ਕੀ ਸੀ ਰੀਜਨ ਕੀ ਸੀਗਾ ਜੀ?
ਕੋਈ ਰਾਹਤ ਦਿੱਤੀ ਹੈ? ਕੋਈ ਰਾ- ਰਾਹਤ ਦਿੱਤੀ ਗਈ ਹੈ ਕੋਈ ਕਿਸੇ ਤਰ੍ਹਾਂ ਦੀ?
ਨਹੀਂ, ਕੋਈ ਰਾਹਤ ਨਹੀਂ ਦਿੱਤੀ ਗਈ ਜੀ, ਹਾਲੇ ਐਪਲੀਕੇਸ਼ਨ ਦਾ ਕੋਈ ਕੋਰਟ ਨੇ ਆਰਡਰ ਨਹੀਂ ਡਿਸਾਈਡ ਕੀਤਾ।
ਹਾਂਜੀ।
ਰੀਜਨ ਕੀ ਸੀਗਾ ਜੀ? ਗੱਲ ਰੀਜਨ ਜਿਹੜਾ ਉਹਨਾਂ ਨੇ ਆਪਣਾ ਦਿੱਤਾ ਸੀਗਾ।
ਅ, ਉਹਨਾਂ ਨੇ ਆਪਣੀ ਐਪਲੀਕੇਸ਼ਨ ਦੇ ਵਿੱਚ ਹੀ ਉਹਨਾਂ ਨੇ ਐਪਲੀਕੇਸ਼ਨ ਇਸੇ ਗਰਾਊਂਡ ਤੇ ਲਾਈ ਹੈ ਜੀ ਵੀ ਸਾਨੂੰ ਸਿਕਿਉਰਿਟੀ ਦਾ ਹੈ, ਸਾਨੂੰ ਖਤਰਾ ਹੈਗਾ, ਸਾਨੂੰ ਪਹਿਲਾਂ ਵੀ ਥ੍ਰੈਟ ਆਈਆਂ ਨੇ।
ਹਾਂਜੀ।
ਉਹਨਾਂ ਨੇ ਜਿਹੜਾ ਪਹਿਲਾਂ ਏਅਰਪੋਰਟ ਤੇ ਇਨਸੀਡੈਂਟ ਹੋਇਆ ਸੀ, ਉਹ ਅ, ਮੁਲਾਜ਼ਮ ਨੇ ਉਹ, ਅ, ਕੰਗਣਾ ਰਣੌਤ ਦੇ ਥੱਪੜ ਮਾਰਿਆ ਸੀ, ਉਹਦਾ ਹਵਾਲਾ ਦਿੱਤਾ ਵਿੱਚ ਉਹਨਾਂ ਨੇ ਤੇ ਇੱਕ ਦੋ ਹੋਰ ਐਫ ਆਈ ਆਰਾਂ ਦਾ ਜ਼ਿਕਰ ਕੀਤਾ ਹੈਗਾ।
ਬੇਬੇ ਜੀ ਬੇਬੇ ਜੀ ਅੱਜ ਆਏ ਸੀਗੇ ਜੀ ਕੋਰਟ?
ਅਸੀਂ ਨਹੀਂ, ਅੱਜ ਮਾਤਾ ਜੀ ਦੀ ਸਿਹਤ ਠੀਕ ਨਹੀਂ ਜੀ, ਉਹਨਾਂ ਨੂੰ ਵਾਇਰਲ ਫੀਵਰ ਹੈ। ਉਹਨਾਂ ਦੇ ਪਤੀ ਆਏ ਸੀਗੇ ਸਰਦਾਰ ਲਾਭ ਸਿੰਘ ਜੀ।
ਤੁਹਾਡੇ ਵੱਲੋਂ ਫਿਰ ਕੀ ਕਿਹਾ ਗਿਆ ਮੁੱਦੇ ਦਾ?
ਅਸੀਂ ਆਪਦੇ ਰਿਪਲਾਈ ਦੇ ਵਿੱਚ ਆਪਦਾ ਪੱਖ ਰੱਖਿਆ ਜੀ, ਕਿਉਂਕਿ ਉਹ ਅ, ਮੌਜੂਦਾ ਐਮਪੀ ਨੇ ਸਰਕਾਰ ਦੇ, ਉਹਨਾਂ ਨੂੰ ਅ, ਕੇਂਦਰ ਸਰਕਾਰ ਵੱਲੋਂ ਵੀ ਸੂ- ਅ, ਜਿਹੜੀ ਹੈ ਸਿਕਿਉਰਿਟੀ ਮੁਹੱਈਆ ਕਰਾਈ ਗਈ ਹੈ ਤੇ ਬਾਕੀ ਕਿਸੇ ਵੀ ਸੂਬੇ ਦੇ ਵਿੱਚ ਜਦੋਂ ਕੋਈ ਐਮਪੀ ਜਾਂਦਾ ਤਾਂ ਉਹਨੂੰ ਸੂਬਾ ਸਰਕਾਰ, ਲੋਕਲ ਐਡਮਿਨਿਸਟ੍ਰੇਸ਼ਨ ਵੀ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਾਉਂਦਾ ਹੈ। ਤਾਂ ਇਹ ਕਹਿਣਾ ਕਿ ਸਾਨੂੰ ਸਿਕਿਉਰਿਟੀ ਵਜੋਂ ਸਾਨੂੰ ਖਤਰਾ ਹੈਗਾ ਜਾਂ ਸਾਡੇ ਵੀ ਸਿਕਿਉਰਿਟੀ ਪ੍ਰੋਵਾਈਡ ਨਹੀਂ ਹੁੰਦੀ, ਇਹ ਤਾਂ ਫਜ਼ੂਲ ਗੱਲਾਂ ਨੇਗੀਆਂ। ਅਸੀਂ ਇਹੀ ਕਿਹਾ ਹੈਗਾ ਵੀ ਉਹਨਾਂ ਨੂੰ ਸਿਕਿਉਰਿਟੀ ਹੈ ਜਿਹੜੀ ਉਹ ਪੂਰੀ ਮੁਹੱਈਆ ਕਰਾਈ ਗਈ ਹੈ। ਲਾਸਟ ਡੇਟ ਤੇ ਜਦੋਂ ਬਠਿੰਡਾ ਕੋਰਟ ਦੇ ਵਿੱਚ ਆਏ, ਅਸੀਂ ਉਸ ਚੀਜ਼ ਦਾ ਵੀ ਵਿੱਚ ਮੈਂਸ਼ਨ ਕੀਤਾ ਹੈ ਵੀ ਬਠਿੰਡਾ ਕੋਰਟ ਤੇ ਆਏ ਹੈਗੇ ਤਾਂ ਲੋਕਲ ਐਡਮਿਨਿਸਟ੍ਰੇਸ਼ਨ ਨੇ ਘੱਟੋ ਘੱਟ ਤਿੰਨ ਸੌ ਮੁਲਾਜ਼ਮ ਇੱਥੇ ਤਾਇਨਾਤ ਕੀਤੇ ਸੀ।
ਚਾਰਜ ਟਾਈਮ ਦੀ ਤੁਸੀਂ ਗੱਲ ਕਰ ਰਹੇ ਹੋਵੋਗੇ, ਕਿਹੜੇ ਕਿਹੜੇ ਜਿਹੜੇ ਹੈਗੇ ਤੁਸੀਂ ਕਹਿੰਦੇ ਵੀ ਐਵੀਡੈਂਸ ਨੇ ਸਾਡੇ ਕੋਲ, ਐਵੀਡੈਂਸ ਕਿਹੜੇ ਕਿਹੜੇ ਰੱਖੇ ਜਾਣਗੇ?
ਅ, ਸਾਡੇ ਵੱਲੋਂ ਜਿਹੜੀ ਇੱਕ ਤਾਂ ਓਰਲ ਐਵੀਡੈਂਸ ਤੋਂ ਇਲਾਵਾ ਜਿਹੜੀ ਕੋਈ ਡਾਕੂਮੈਂਟਰੀ ਐਵੀਡੈਂਸ ਹੈ ਜੀ, ਜਿਹੜੀ ਟਵੀਟ ਨਾਲ ਰਿਲੇਟਡ ਹੈ, ਉਹ ਐਵੀਡੈਂਸ ਕਰਵਾਈ ਜਾਊ। ਕੋਰਟ ਨੇ ਐਵੀਡੈਂਸ ਨੂੰ ਦੋ ਅ, ਹਿੱਸਿਆਂ ਦੇ ਵਿੱਚ ਕਨਕਲੂਡ ਕਰਨ ਲਈ ਕਿਹਾ। ਓਰਲ ਐਵੀਡੈਂਸ ਕੋਰਟ ਨੇ ਇੱਕ ਡੇਟ ਤੇ ਕਿਹਾ ਤੇ ਡਾਕੂਮੈਂਟਰੀ ਐਵੀਡੈਂਸ ਹੈ ਜਿਹੜੀ ਉਹ ਨੈਕਸਟ ਡੇਟ ਤੇ ਕਿਹਾ।
ਅਹ ਆਪਾਂ ਗੱਲ ਕਰੀਏ ਮਾਫੀ ਦੀ, ਜਿਸ ਤਰ੍ਹਾਂ ਮਾਫੀ ਦਾ ਜ਼ਿਕਰ ਚੱਲ ਰਿਹਾ ਸੀ, ਉਸ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਪ੍ਰਤੀਕਿਰਿਆ ਪਰਿਵਾਰ?
ਨਹੀਂ, ਕੋਈ ਪਰਿਵਾਰ ਵੱਲੋਂ ਕੋਈ ਮਾਫੀ ਨਹੀਂ ਦਿੱਤੀ ਜਾਊਗੀ ਜੀ। ਉਹ ਤਾਂ ਜਦੋਂ ਅ, ਸਰਵਉੱਚ ਨਿਆਲੇ ਤੱਕ, ਸੁਪਰੀਮ ਕੋਰਟ ਤੱਕ ਜਾ- ਅ, ਤੱਕ ਜਾ ਕੇ ਜਦੋਂ ਉਹਨਾਂ ਨੂੰ ਕੋਈ ਰਿਲੀਫ ਨਹੀਂ ਮਿਲਿਆ ਤਾਂ ਫਿਰ ਕੋਰਟ ਦੇ ਵਿੱਚ ਆ ਕੇ ਇੱਕ ਸੌਰੀ ਸ਼ਬਦ ਕਹਿਣ ਨਾਲ ਮੈਂ ਵੀ ਨਹੀਂ ਚਾਹੁੰਦਾਗਾ ਵੀ ਮਾਫੀ ਦੇ ਦੇਣੀ ਚਾਹੀਦੀ ਹੈ।
ਠੀਕ ਹੈ ਜੀ, thank you. Baba ji, ਆ ਜਾਓ ਇੱਕ ਮਿੰਟ।
ਕੀ ਕਹਿਣਾ ਚਾਹੁੰਦੇ ਅੱਜ ਇੱਥੇ ਦਾ?
ਅੱਜ ਪੇਸ਼ੀ ਸੀ ਬਾਬਾ ਜੀ ਅੱਜ?
ਹਾਂਜੀ, ਪੇਸ਼ੀ ਤੇ ਆਏ ਸੀ।
ਕੀ ਗੱਲਬਾਤ ਹੋਈ ਹੈ?
ਬਸ ਆਹੀ ਸਬੂਤ ਹੀ ਮੰਗੇ ਸੀਗੇ, ਬਾਕੀ ਗਵਾਹੀਆਂ ਦੀ ਖਾਤਾ ਤੋਂ।
ਹੁਣ ਤੱਕ ਦੀ ਜਿਹੜੀ ਜਿਹੜੀ ਹੋਈ ਹੈ ਕਾਰਵਾਈ, ਕਿਵੇਂ ਦੇਖਦੇ ਹੋ?
ਠੀਕ ਹੈ।
ਅੱਛਾ।
ਅੱਛਾ, ਕੰਗਨਾ ਰਣੌਤ ਨੇ ਪਿਛਲੀ ਪੇਸ਼ੀ ਤੇ ਮਾਫੀ ਵੀ ਮੰਗੀ ਸੀਗੀ, ਤੁਸੀਂ ਮਾਫ ਕਰੋਗੇ ਕੰਗਨਾ ਨੂੰ?
ਨਹੀਂ।
ਪਰਿਵਾਰ ਵੱਲੋਂ ਵੀ ਕਿਸੇ ਤਰ੍ਹਾਂ?
ਨਹੀਂ।
ਹਾਂਜੀ। ਤੁਸੀਂ ਕਿ ਕਿਸਾਨ ਜਥੇਬੰਦੀਆਂ ਦੇ ਪਰਿਵਾਰ ਦੀ ਗੱਲ ਕੀਤੀ ਸੀ, ਗੱਲ ਹੋਈ ਕਿਸੇ ਨਾਲ?
ਹਾਂਜੀ।
ਕਿਸੇ ਜਥੇਬੰਦੀ ਨਾਲ?
ਪਰਿਵਾਰ ਤੋਂ ਕਿਸਾਨ ਜਥੇਬੰਦੀਆਂ ਦੀ ਗੱਲ ਕੀਤੀ ਸੀ।
ਨਹੀਂ ਜੀ, ਨਾ ਕਿਸੇ ਨਾਲ ਗੱਲ ਹੋਈ ਹੈ, ਨਾ ਅਸੀਂ ਇਹ ਮਤਲਬ ਰਾਜੀ ਬੰਦਾ ਕਰਨਾ ਚਾਹੁੰਦੇ ਹਾਂ।
ਇਸ ਕੇਸ ਨਾਲ ਮੁਤਲਕ ਤੁਹਾਡਾ ਕਿਸਾਨ ਜਥੇਬੰਦੀਆਂ ਨਾਲ ਰਾਬਤਾ ਹੈ?
ਨਹੀਂ ਜੀ, ਇਕੱਲੇ।
ਚੱਲੇ, ਠੀਕ ਹੈ।
ਤੇ ਕਿਉਂ ਨਹੀਂ ਆ ਰਹੀਆਂ ਕਿਸਾਨ ਜਥੇਬੰਦੀਆਂ ਤੁਹਾਡੇ ਨਾਲ?
ਲੋੜ ਹੀ ਨਹੀਂ ਪੈਂਦੀ ਕਿਸੇ ਨੂੰ।
ਅੱਛਾ, ਤੁਸੀਂ ਇਕੱਲੇ ਲੜਾਈ ਲੜੋਗੇ?
ਹਾਂ।
ਅੱਛਾ।
ਅਸੀਂ ਕਿਸੇ ਦੇ ਮਗਰ ਨਹੀਂ ਲੱਗਣਾ, ਨਾ ਅਸੀਂ ਕਿਸੇ ਦੇ ਕਹਿਣ ਤੇ ਚੱਲਣਾ, ਅਸੀਂ ਆਪਦੀ ਮਰਜ਼ੀ ਨਾਲ ਚੱਲਣਾ।
ਅੱਛਾ।
ਅੱਛਾ ਬਾਬਾ ਜੀ, ਜੇ ਗੱਲ ਕਰੀਏ, ਕੰਗਨਾ ਰਣੌਤ ਨੇ ਪਿਛਲੀ ਪੇਸ਼ੀ ਤੇ ਕਿਹਾ ਸੀਗਾ ਵੀ ਪੰਜਾਬ ਦੀਆਂ, ਹਿਮਾਚਲ ਦੀਆਂ ਮਾਤਾਵਾਂ ਭੈਣਾਂ ਮੇਰੀ ਸਤਿਕਾਰਯੋਗ ਹੈ, ਕਿਵੇਂ ਦੇਖਦੇ ਹੋ ਉਹਨਾਂ ਦੇ ਬਿਆਨ ਨੂੰ?
ਸਤਿਕਾਰ ਯੋਗ ਤਾਂ ਕੀਤਾ ਹੀ ਕੀਤਾ ਫਿਰ ਸਤਿਕਾਰ ਤਾਂ ਉਹਨਾਂ ਨੇ ਰੁਪਈਏ ਰੁਪਈਏ ਦੀਆਂ ਆਖਤਾ ਵੀ ਰੁਪਈਏ ਰੁਪਈਏ ਦੇ ਸੌ ਸੌ ਰੁਪਈਏ ਦੀ ਦਿਹਾੜੀ ਤੇ ਆਉਂਦੀਆਂ। ਪੰਜਾਬ ਦੀ ਲੜਕੀ ਜਿਹੜੀ ਚੰਡੀਗੜ੍ਹ ਏਅਰਫੋਰਸ ਤੇ ਬੈਠੀ ਸੀ, ਉਹਨੇ ਆਪਦੀ ਡਿਊਟੀ ਨਿਭਾਉਣੀ ਸੀ, ਉਸ ਤੇ ਵੀ ਉਹਨੇ ਸਟੈਂਡ ਲਿਆ। ਮ- ਜਿਹਦੇ ਨਾਲ ਕੌਰ ਲੱਗ ਜਾਂਦਾ ਉਹਨੂੰ ਉਹਨੇ ਮਾੜਾ ਹੀ ਗਿਣਨਾ। ਪੰਜਾਬ ਦੇ ਬਾਰੇ ਸਾਰਾ ਸਾਰੀ ਜਿੰਨੇ ਵੀ ਸ਼ਬਦ ਬੋਲੇ ਆ, ਮਾੜੇ ਹੀ ਮਾੜੇ ਬੋਲੇ ਆ। ਕਦੇ ਪੰਜਾਬ ਦੇ ਨੌਜਵਾਨ ਗੋਲੀਆਂ ਖਾਂਦੇ ਆ, ਕਦੇ ਪੰਜਾਬ ਦੇ ਸਿੱਖ ਆ ਜਿਹੜੇ ਅੱਤਵਾਦੀ ਆ। ਪੰਜਾਬ ਬਾਰੇ ਤਾਂ ਕਦੇ ਚੰਗੀ ਗੱਲ ਸੋਚੀ ਨਹੀਂ ਉਹਨੇ।
ਚਾਰਜ।